ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਅਖਾੜਾ ਲਗਾਤਾਰ ਭਖਿਆ ਹੋਇਆ। ਹਰ ਕੋਈ ਨੁਮਾਇੰਦਾ ਆਪਣੀ ਆਪਣੀ ਪਾਰਟੀ ਦਾ ਪ੍ਰਚਾਰ ਵੀ ਦੱਬ ਕੇ ਕਰ ਰਿਹਾ ਵਾ। ਇਸ ਵਕਤ ਮੌਜੂਦ ਆ ਜੋਨ ਮਾਂਗਟ ਦੇ ਵਿੱਚ, ਜਿੱਥੇ ਅ, ਸ਼੍ਰੋਮਣੀ ਅਕਾਲੀ ਦਲ ਤੋਂ ਸਾਬਕਾ ਮੰਤਰੀ ਸੀਨੀਅਰ ਆਗੂ ਸ਼ਰਨਜੀਤ ਸਿੰਘ ਢਿੱਲੋਂ ਪਿੰਡ ਬੂਥਗੜ੍ਹ ਦੇ ਵਿੱਚ ਪਹੁੰਚੇ ਨੇ, ਜੋ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਆ। ਸੋ ਗੱਲਬਾਤ ਕਰ ਲੈਂਦੇ ਆ। ਪਿੰਡਾਂ ਪਿੰਡਾਂ ਵਿੱਚ ਜਾ ਕੇ ਕਰ ਰਹੇ ਹੋ, ਹੁੰਗਾਰਾ ਕਿਵੇਂ ਦਾ ਮਿਲ ਰਿਹਾ ਲੋਕਾਂ ਨੂੰ?
ਜਾਂ ਲੋਕਾਂ ਦੇ ਮਨਾਂ ਦੇ ਵਿੱਚ ਅਕਾਲੀ ਦਲ ਨੂੰ ਲਿਆਉਣ ਵਾਸਤੇ ਜਿੰਨਾ ਚਾਅ ਚੜਿਆ ਪਿਆ ਨਾ, ਭੰਗੜੇ ਪਾਉਂਦੇ ਫਿਰਦੇ ਨੇ।
ਜੀ। ਜੀ।
ਔਰ ਮੈਂ ਸਮਝਦਾ ਅਸੀਂ ਦੋ ਉੱਨੀ ਸੌ ਸਤਾਨਵੇਂ ਦੀ ਚੋਣ ਵੀ ਦੇਖੀ ਦੋ ਹਜ਼ਾਰ ਬਾਰਾਂ ਦੀ ਵੀ ਦੇਖੀ, ਦੋ ਹਜ਼ਾਰ ਸੱਤ ਦੀ ਵੀ ਦੇਖੀ, ਉੱਨੀ ਸੌ ਪਚਾਸੀ ਦੀ ਵੀ ਦੇਖੀ।
ਜੀ।
ਮੈਂ ਸਮਝਦਾ ਵੀ ਉਦੋਂ ਵੀ ਵੱਡਾ ਜੋਸ਼ ਇਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਚੋਣਾਂ ਦੇ ਵਿੱਚ ਹੈ। ਔਰ ਮੈਨੂੰ ਪੂਰਨ ਆਸ ਹੈ ਕਿ ਜਿਵੇਂ ਲੋਕਾਂ ਦੇ ਮਨਾਂ ਦੇ ਵਿੱਚ ਜੋਸ਼ ਹੈ ਕਿ ਆ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਹੁਣ ਜਾਂ ਫਿਰ ਜਿੱਤ ਅਕਾਲੀ ਦਲ ਦੀ ਹੋਊਗੀ।
ਜੀ। ਜੀ ਮੰਤਰੀ ਸਾਹਿਬ, ਲਗਾਤਾਰ ਜ਼ਿਆਦਾ ਦੇਖਿਆ ਕਿ ਅਸੀਂ ਅ, ਪੰਜਾਬ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਹਮੇਸ਼ਾ ਨਿਸ਼ਾਨਾ ਸਾਧਦੇ ਆ। ਉਹ ਕਹਿੰਦੇ ਵੀ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਰਹਿ ਚੁੱਕੀ ਆ, ਪਰ ਇਹਨਾਂ ਤੋਂ ਅਜੇ ਤੱਕ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਰਹਿ ਚੁੱਕਿਆ, ਪਰ ਦਸ ਕਿਲੋ ਜਿਹੜਾ ਰ- ਅ, ਟੋਟਾ ਰਾਹੋਂ ਰੋਡ ਦਾ ਨਹੀਂ ਬਣਿਆ। ਹਰ ਵਾਰ ਤੁਹਾਡੇ ਤੇ ਨਿਸ਼ਾਨਾ ਸਾਧਦੇ ਆ ਜੀ।
ਨਹੀਂ, ਉਹਨਾਂ ਨੂੰ ਪੁੱਛਣ ਵਾਲਾ ਕਿ ਸ਼ਰਮ ਆਉਣੀ ਚਾਹੀਦੀ ਹੈ ਇਹ ਜਿਹੀਆਂ ਗੱਲਾਂ ਕਰਨ ਲੱਗਿਆਂ ਨੂੰ। ਉਹ ਸਰਕਾਰ ਤਾਂ ਉਹਨਾਂ ਦੀ ਹੈ। ਮੈਂ ਤਾਂ ਜਿਹੜਾ ਸੌ ਕਰੋੜ ਲਾ ਕੇ ਪੁਲ ਬਣਾਤਾ, ਉਹਦੇ ਅ, ਉਹ ਰਸਤੇ ਦਾ ਸਾਰਾ ਹੀ ਕੋਈ ਕਰੋੜ ਰੁਪਏ ਦਾ ਵੀ ਹੈ ਨਹੀਂ।
ਜੀ।
ਜੇ ਸੌ ਕਰੋੜ ਲਾ ਸਕਦੇ ਆ, ਸਾਡੀ ਸਰਕਾਰ ਚਲੀ ਗਈ ਸਤਾਰਾਂ ਦੇ ਵਿੱਚ, ਸਤਾਰਾਂ ਤੋਂ ਪੰਜ ਸਾਲ ਕਾਂਗਰਸ ਦੀ ਰਹੀ, ਚਾਰ ਸਾਲ ਇਹਨਾਂ ਦੀ ਹੋ ਗਈ, ਬਣਾਉਣਾ ਤੇ ਇਹਨਾਂ ਨੇ ਸੀ।
ਜੀ।
ਇਹਨਾਂ ਨੂੰ ਕੋਈ ਨਾ ਉਹ ਗ- ਗੱਲਾਂ ਕਹਿਣ ਲੱਗੇ ਸ਼ਰਮ ਚਾਹੀਦੀ ਆ ਕਿ ਲੋਕਾਂ ਦਾ ਤੁਸੀਂ ਮਜ਼ਾਕ ਨਾ ਉਡਾਓ, ਕੰਮ ਕਰੋ ਲੋਕਾਂ ਦਾ।
ਜੀ, ਕਿਵੇਂ ਲੱਗਦਾ ਜਿਵੇਂ ਲੋਕਾਂ ਦਾ ਸਹਾਰਾ ਮਿਲ ਰਿਹਾ, ਬਾਕੀ ਇਸ ਵਕਤ ਸੀਟ ਕੱਢ ਪਾਉਂਗੇ ਜੀ?
ਮੈਂ ਤਾਂ ਤੈਨੂੰ ਕਹਿੰਦਾ ਹੁਣ ਜਾਂ ਫਿਰ ਜਿੱਤ ਹੋਊਗੀ ਅਕਾਲੀ ਦਲ ਦੀ।
ਜੀ, ਕੈਂਡੀਡੇਟ ਬਲਾਕ ਸੰਮਤੀ ਮੈਂਬਰ ਵੀ ਮੌਜੂਦ ਆ, ਸੋ ਗੱਲਬਾਤ ਕਰ ਰਹੇ ਆ। ਅੱਛਾ ਸਰਬਜੀਤ ਜੀ, ਕਿਵੇਂ ਤੁਸੀਂ ਅੱਜ ਅ, ਸਾਬਕਾ ਮੰਤਰੀ ਜੀ ਸੀਨੀਅਰ ਆਗੂ ਸ਼ਰਨਜੀਤ ਸਿੰਘ ਢਿੱਲੋਂ ਤੁਹਾਡਾ ਜਿਹੜਾ ਪ੍ਰਚਾਰ ਕਰਦੇ ਲਗਾਤਾਰ ਨਜ਼ਰ ਆ ਰਹੇ ਆ, ਕਿਵੇਂ ਲੋਕਾਂ ਦਾ ਹੰਗਾਰਾ ਕਿਵੇਂ ਮਿਲ ਰਿਹਾ ਪਿੰਡ?
ਹੰਗਾਰਾ ਬਹੁਤ ਵਧੀਆ ਮਿਲ ਰਿਹਾ ਵਾ ਸਾਨੂੰ। ਪੂਰੀ ਜਿੰਨੀਆਂ ਸਾਡੀਆਂ ਸਲ- ਅ, ਹਲਕੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੇ ਮੈਂਬਰ ਖੜੇ ਆ, ਸਾਨੂੰ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਤੇ ਅਸੀਂ ਵੱਡੀ ਅ, ਵੱਡੀਆਂ ਅ, ਮਤਲਬ ਜਿੱਤ ਲੈ ਕੇ ਅਸੀਂ ਜਿੰਨੀਆਂ ਵੀ ਸੀਟਾਂ ਜਿੱਤ ਕੇ ਢਿੱਲੋਂ ਸਾਹਿਬ ਦੀ ਝੋਲੀ 'ਚ ਪਾਵਾਂਗੇ। ਕੋ- ਲੋਕਾਂ ਨੂੰ ਕਹਿੰਦਾ ਮਤਲਬ ਪੁਰਾਣਾ ਅ, ਅਕਾਲੀ ਦਲ ਚੇਤੇ ਆਉਣ ਲੱਗ ਗਿਆ। ਜਿਹੜਾ ਦਸ ਸਾਲ ਰਾਜ ਕੀਤਾ ਨਾ ਅਕਾਲੀ ਦਲ ਨੇ, ਉਹ ਲੋਕੀ ਕਹਿਣ ਲੱਗ ਗਏ ਵੀ ਦੇਖੋ ਆ ਜਿਹੜੀਆਂ ਦੋ ਸਰਕਾਰਾਂ ਆਈਆਂ, ਪਹਿਲਾਂ ਕਾਂਗਰਸ ਆਈ ਆ ਸਤਾਰਾਂ ਤੋਂ ਬਾਈ ਤੱਕ, ਉਹਨਾਂ ਵੀ ਕੁਛ ਨਹੀਂ ਕੀਤਾ, ਸੁੱਤੇ ਪਏ ਚੱਲ ਗਏ।
ਚਾਰ ਸਾਲ ਆ ਝਾੜੂ ਵਾਲਿਆਂ ਨੂੰ ਹੋ ਗਿਆ, ਇਹਨੇ ਵੀ ਕੁਝ ਨਹੀਂ ਕੀਤਾ, ਸੱਤਿਆਨਾਸ਼ ਕਰਤਾ। ਕੋਈ ਸੜਕਾਂ ਨਹੀਂ ਬਣੀਆਂ, ਕੋਈ ਸਾਡੇ ਪਿੰਡਾਂ ਦੀ ਡਿਵੈਲਪਮੈਂਟ ਬਿਲਕੁਲ ਨਹੀਂ ਹੋਈ, ਜ਼ੀਰੋ ਪਰਸੈਂਟ ਆ। ਜਿਹੜੀ ਸਾਡੇ ਸੁਵਿਧਾ ਸੈਂਟਰ ਢਿੱਲੋਂ ਸਾਹਿਬ ਨੇ ਬਣਾਈ ਸੀ।
ਉਹ ਤਾਂ ਕਹਿੰਦੇ ਇੱਕ ਸੌ ਪੰਜ ਸੜਕਾਂ ਦਾ ਅਸੀਂ ਉਦਘਾਟਨ ਕਰ ਚੁੱਕੇ ਹਾਂ, ਡੇਢ ਸਾਲਾਂ ਦੇ ਵਿੱਚ ਇੱਕ ਸੌ ਦਸ ਸੜਕਾਂ ਹੋਰ ਬਣਾ ਦਾਂਗੇ।
ਆ ਘੱਟੋ ਘੱਟ ਵੀ ਮੈਨੂੰ ਲੱਗਦਾ ਤਿੰਨ ਮਹੀਨੇ ਤੋਂ ਚਾਰ ਮਹੀਨੇ ਹੋ ਗਏ, ਜਿਹੜੇ ਸਾਡੇ ਨੀਂਹ ਪੱਥਰ ਰੱਖੇ ਆ ਉਹ ਇਤਨੇ ਹੀ ਪਏ ਆ, ਖੰਡਰ ਬਣਨ ਵਾਲੇ ਹੋ ਗਏ। ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਅਸੀਂ ਕਦੇ ਨੀਂਹ ਪੱਥਰ ਰੱਖ ਕੇ ਨਾ ਮਤਲਬ ਕੰਮ ਨਹੀਂ ਕੀਤੇ, ਅਸੀਂ ਕੰਮ ਕੀਤੇ ਇਤਨੇ ਨੀਂਹ ਪੱਥਰ ਬਾਅਦ ਚ ਰੱਖਣੇ ਆ।
ਜੀ।
ਇਹਨਾਂ ਦਾ ਪਲਸ਼ਾਂ ਦੇ ਪ- ਉਦਘਾਟਨ ਕਰਨ ਲੱਗ ਗਏ, ਇਹ ਕੋਈ ਗੱਲ ਥੋੜਾ ਹੁੰਦੀ ਆ। ਇਹਦਾ ਪ- ਸਰਪੰਚ ਵੀ ਨਹੀਂ ਇੰਨੇ ਕੁਛ ਕਰਦਾ ਜਿੰਨਾ ਕੁਛ ਇਹ ਕਰ ਰਹੇ ਆ।
ਜੀ।
ਠੀਕ ਹੈ ਕਿ ਨਾ? ਇਹਨਾਂ ਕੋਲ ਕੰਮ ਕਰਨ ਨੂੰ ਹੈ ਹੀ ਕੱਖ ਨਹੀਂ ਹੈਗਾ, ਜ਼ੀਰੋ ਆ, ਬਿਲਕੁਲ ਜ਼ੀਰੋ।
ਜੀ।
ਕਹਿਣ ਨੂੰ ਜੋ ਮਰਜ਼ੀ ਕਹੀ ਜਾਣੇ, ਬਿਲਕੁਲ ਜ਼ੀਰੋ ਆ।
ਜੀ। ਕਰ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅਸੀਂ ਸਾਡੀ ਇੱਕ ਸਾਰੇ ਨਗਰ ਨੂੰ ਬੇਨਤੀ ਹੈ, ਦੇਖੋ ਸਾਰਾ ਨਗਰ ਨਾਲ ਖੜਾ। ਅਸੀਂ ਤਾਂ ਤੁਸੀਂ ਕੀ ਆਪਣੇ ਨਗਰ ਦੀ ਨਾ ਬਲਾਕ ਸੰਮਤੀ ਦੀ ਨਾ ਗੱਲ ਕਰੋ, ਪੂਰਾ ਸਾਰੇ ਹਲਕੇ ਦੇ ਜਿੰਨੇ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ ਤਿੰਨੇ ਸੀਟਾਂ ਪਹਿਲੇ ਨੰਬਰ ਤੇ ਕੱਢ ਕੇ ਆਣੀਆਂ ਇਹ ਪਹਿਲੇ ਨੰਬਰ ਤੇ। ਅਸੀਂ ਚਲੋ ਮਾਲਕ ਤੋਂ ਡਰ ਕੇ ਗੱਲ ਕਹਿੰਦੇ ਵੀ ਸਾਡੇ ਪਿੰਡ ਦੇ ਵਿੱਚੋਂ ਨਾ ਮਾਲਕ ਦੀ ਕਿਰਪਾ ਹੋਊਗੀ, ਸਾਡੇ ਬਲਾਕ ਸੰਮਤੀ ਮੈਂਬਰ ਟੌਪ ਤੇ ਲਿਆ ਕੇ ਖੜੇ ਕਰਾਂਗੇ ਟੌਪ ਤੇ, ਜਦ ਕਿ ਇਹਨਾਂ ਦਾ ਪੂਰੇ ਪੰਜਾਬ ਦੇ ਵਿੱਚ ਪਤਾ ਲੱਗੂ ਵੀ ਵਾਕਈ ਕੋਈ ਬਲਾਕ ਸੰਮਤੀ ਮੈਂਬਰ ਖੜਾ ਸੀ, ਜਿੱਤਿਆ।
ਅੱਛਾ, ਤੁਸੀਂ ਲਗਾਤਾਰ ਪੁਰਾਣੇ ਵਰਕਰ ਹੋ ਨਾ ਸ਼੍ਰੋਮਣੀ ਅਕਾਲੀ ਦਲ ਦੇ, ਹਮੇਸ਼ਾ ਆਮ ਆਦਮੀ ਪਾਰਟੀ ਤੇ ਤੁਹਾਡੇ ਤੇ ਨਿਸ਼ਾਨਾ ਸਾਧਦੇ ਆ, ਕਹਿੰਦੇ ਵੀ ਇਹ ਪੁਰਾਣੇ ਵਰਕਰ ਹੋਣ ਦੇ ਬਾਵਜੂਦ ਵੀ ਨਸ਼ਾ ਲਿਆਉਣ ਵਾਲੀ ਵੀ ਸ਼੍ਰੋਮਣੀ ਅਕਾਲੀ ਦਲ ਆ, ਅਸੀਂ ਨਸ਼ਾ ਖਤਮ ਕਰਨਾ ਚਾਹੁੰਦੇ ਆ, ਇਹ ਖ- ਇਹ ਇਹ ਲਾਣਾ ਚਾਹੁੰਦੇ ਆ। ਇਸ ਤਰ੍ਹਾਂ ਦੀਆਂ ਗੱਲਾਂ ਮੰਤਰੀ ਸਾਹਿਬ ਕਰਦੇ।
ਅਕਾਲੀ ਦਲ, ਤੁਸੀਂ ਇਹ ਦੱਸੋ, ਅਕਾਲੀ ਦਲ ਦੇ ਵਰਕਰ ਦੇ ਝਾੜੂ ਵਾਲੇ ਵਰਕਰ ਨੂੰ ਸਾਈਡ ਤੇ ਕੱਢ ਕੇ ਵੀ ਨਸ਼ਾ ਕਰਨ ਵਾਲੇ ਕਿੰਨੇ ਕਾ ਤੇ ਨਸ਼ਾ ਲਿਆਉਣ ਵਾਲੇ ਕਿੰਨੇ ਕਾ ਤੇ ਛੁਡਾਉਣ ਵਾਲੇ ਕਿੰਨੇ ਕਾ, ਇਹ ਚੀਜ਼ਾਂ ਦੇਖੋ ਨਾ। ਅੱਜ ਦੇਖੋ, ਪਹਿਲਾਂ ਤਾਂ ਨਸ਼ਾ ਕਿਤੋਂ ਹੀ ਮਿਲਦਾ ਸੀ ਸਾਡੇ ਬੂਥਗੜ੍ਹ ਚ ਹੀ। ਅੱਜ ਜਿਹੜੇ ਝਾੜੂ ਵਾਲੇ ਪੰਜਾਹ ਬੰਦੇ ਨਸ਼ਾ ਵੇਚਦੇ, ਉਹ ਯਾਰ ਅਸੀਂ ਅਕਾਲੀ ਦਲ ਵਾਲੇ ਕਰੇ। ਉਹਨਾਂ ਨਾਲ ਗੱਲਾਂ ਜਿੱਦਾਂ ਮਰਜ਼ੀ ਦੇਖੋ ਕਰੀ ਜਾਣ, ਸਾਰੀਆਂ ਗੱਲਾਂ ਜੋ ਅਕਾਲੀ ਸਰਕਾਰ ਵੇਲੇ ਹੋਈਆਂ। ਇੱਥੇ ਸਾਡੇ ਬਜ਼ੁਰਗ ਬੈਠੇ ਆ ਸਰਦਾਰ ਜੀ, ਰਾਸ਼ਨ ਕਾਰਡਾਂ ਤੋਂ ਪੈਨਸ਼ਨਾਂ ਲੱਗੀਆਂ ਹੋਈਆਂ ਪੰਜਾਹ ਪੰਜਾਹ ਸਾਲ ਦਿਆਂ ਦੀਆਂ, ਅੱਜ ਆਨੰਦ ਲੈਂਦੇ ਆ। ਸਿਰਫ ਕੀ ਲਿਆ, ਇੱਕ ਲਿਆ ਸੀ ਰਾਸ਼ਨ ਕਾਰਡ, ਉਹਦੇ ਤੇ ਹੀ ਸਾਨੂੰ ਐਡੀ ਖੁੱਲ੍ਹ ਸੀ ਆਪਣੇ ਢਿੱਲੋਂ ਸਾਹਿਬ ਵੱਲੋਂ, ਕਹਿੰਦੇ ਜੀ ਜਿੰਨੀਆਂ ਪੈਨਸ਼ਨ ਲੱਗਦੀਆਂ, ਹਜ਼ਾਰਾਂ ਹੀ ਪੈਨਸ਼ਨਾਂ ਲਵਾਈਆਂ। ਅੱਜ ਪਹਿਲਾਂ ਜੀ ਫਲਾਨਾ ਲਿਆਓ, ਢਮਕਾਨਾ, ਛੱਤੀ ਸੌ ਪ੍ਰੂਫ ਇਕੱਠਾ ਕਰਨ ਦੇ ਬਾਅਦ ਉਹਦੀ ਪੈਨਸ਼ਨ ਨਹੀਂ ਲੱਗਦੀ। ਸਕੂਲ ਸਾਡਾ ਜਦੋਂ ਹੋਇਆ ਦਸਵੀਂ ਤੱਕ, ਸਕੂਲ ਦਸਵੀਂ ਤੱਕ ਹੋਇਆ ਸੀ, ਸਾਡੇ ਲੋਕਾਂ ਨਾਲ ਸਾਡੇ ਤੇ ਉਲਟ ਟਿੱਪਣੀ ਲਾਤੀ ਜੀ। ਅਸੀਂ ਉਹਨੂੰ ਕਿਹਾ ਵੀ ਇੱਕ ਇੱਕ ਕਲਾਸ ਸ਼ੁਰੂ ਕਰੋ, ਦਸਵੀਂ ਤੱਕ ਸਕੂਲ ਹੋ ਗਿਆ। ਨਹੀਂ ਜੀ, ਤਿੰਨੇ ਕਲਾਸਾਂ ਇਕੱਠੀਆਂ ਲਾਓ, ਦੇਖੋ ਕਿਤੇ ਪ੍ਰੋਸੈਸ ਨਹੀਂ ਬਣਦਾ। ਇੱਕ ਸਾਲ 'ਚ ਤਿੰਨੇ ਕਲਾਸਾਂ ਲੱਗਣੀਆਂ, ਟੀਚਰ ਤਾਂ ਦੇਖੋ ਸਰਕਾਰ ਕੋਲ ਜਿੰਨੇ ਉਨੇ ਹੀ ਦੇਣੇ। ਉਹ ਸਾਡਾ ਅੱਠਵੀਂ ਅੱਠਵੀਂ ਦਾ ਰਹਿ ਗਿਆ, ਸਾਡੇ ਕੋਲ ਪਾਸ ਦਸਵੀਂ ਤੱਕ ਸੀ। ਜਦੋਂ ਉਹ ਸਾਡੇ ਬੰਦਿਆਂ ਨਾਲ ਪੁੱਠਾ ਪ੍ਰਚਾਰ ਕਰਕੇ ਜੀ ਸਰਪੰਚ ਦਾ ਆਪਦਾ ਸਕੂਲ ਆ, ਸਰਪੰਚ ਦਾ ਆਪਦਾ। ਯਾਰ ਅਸੀਂ ਅੱਜ ਵੀ ਕਹਿੰਦਾ ਮਾਲਕ ਉਤਰ ਕੇ ਮੈਂ ਇਹ ਗੱਲ ਕਹਿਣਾ ਵੀ ਮੈਂ ਦੇਖੋ ਤੁਹਾਡੇ ਮੀਡੀਆ ਰਾਹੀਂ ਵੀ ਗੁਰਦੁਆਰਾ ਸਾਹਿਬ ਵੀ ਲੋ ਬਈ ਕੋਈ ਮੇਰੇ ਇਲਾਕੇ ਦੇ ਵਿੱਚੋਂ ਜਿੱਥੇ ਤੱਕ ਕੋਈ ਮਰਜ਼ੀ ਮੱਤੇ ਵਾਲੇ ਲੈ ਕੇ ਜਿੱਥੇ ਤੱਕ ਮਰਜ਼ੀ ਕੋਈ ਧੀ ਇਹਦਾ ਪੁੱਤ ਮਾਂ ਪਿਓ ਤੋਂ ਵਾਂਝਾ, ਬਿਲਕੁਲ ਫ੍ਰੀ ਪਲੱਸ ਟੂ ਤੱਕ ਮੈਂ ਪੜ੍ਹਾਉਣਾ।
ਕੋਈ ਉਹਦੀ ਫੀਸ ਨਹੀਂ, ਕੋਈ ਉਹਦੀ ਐਡਮਿਸ਼ਨ ਨਹੀਂ। ਮਾਲਕ ਦੇ ਅੱਗੇ ਅਰਦਾਸ ਆ ਵੀ ਬੱਚਾ ਪੜ੍ਹਨ ਵਾਲਾ ਹੋਵੇ ਤਾਂ ਮੇਰੇ ਸਕੂਲ ਜਾ ਕੇ ਐਡਮਿਸ਼ਨ ਕਰਵਾਵੇ।
ਜੀ। ਕਿਵੇਂ ਲੱਗਦਾ ਲੋਕਾਂ ਦਾ ਹੰਗਾਰਾ ਮਿਲਦਾ? ਕੀ ਸੀਟ ਸੀਟ ਕੱਢ ਪਾਉਂਗੇ ਜੀ?
ਮੈਂ ਕਹਿੰਦਾ ਕਿਰਪਾ ਜੀ, ਕਿਰਪਾ ਪੂਰੀ। ਤੁਸੀਂ ਸੀਟ ਦੀ ਗੱਲ ਕਰ ਰਹੇ ਆ, ਤੁਹਾਨੂੰ ਕਿਹਾ ਵੀ ਪੇਪਰਾਂ 'ਚ ਨਾਂ ਆਊਗਾ ਸਰ ਸਾਡੇ ਸਰਬਜੀਤ ਸਿੰਘ ਸਾਬੀ ਦਾ ਵੀ ਬਲਾਕ ਸੰਮਤੀ ਜਿੱਤਿਆ, ਤੁਹਾਨੂੰ ਜਿਤਾ ਕੇ ਦਿਖਾਵਾਂ।
ਹੂੰ ਜੀ ਜੀ
ਬੂਥ ਚ ਦੇਖੋ ਨਾਲੇ ਮਾਲਕ ਦੀ ਕਿਦਾਂ ਕਿਰਪਾ ਹੁੰਦੀ ਆ।
ਹੂੰ
ਹੁਣ ਲੋਕ ਕਰਦੇ ਆ ਮੁੰਡੇ ਸਾਰੇ ਅਕਾਲੀ ਦਲ ਨੂੰ ਚੇਤੇ, ਤੁਹਾਡੇ ਸਾਹਮਣੇ ਖੜੀ ਆ ਸੰਗਤ।
ਹੂੰ ਜੀ।
ਆਪਾਂ ਦੇਖੋ ਰੁੱਕਾ ਹੀ ਦਿੱਤਾ ਇੱਕ ਵਾਰ ਵੀ ਭਾਈ ਢਿੱਲੋਂ ਸਾਹਿਬ ਬਾਰੇ, ਤੁਹਾਡੇ ਸਾਹਮਣੇ ਆ, ਕਿਰਪਾ ਕਰਨੀ ਮਾਲਕ ਨਾਲ, ਸਾਡਾ ਭਾਈਚਾਰੇ ਦਾ ਫਰਜ਼ ਆ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।